ਸਭ ਤੋਂ ਪਹਿਲਾਂ ਤਾਂ ਜੀ ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਇਹ ਜੀ ਰੋਹ ਦਾ ਲੰਗਰ ਸਾਡੇ ਤਿੰਨ ਨਗਰਾਂ ਦਾ ਸਾਂਝਾ ਲੰਗਰ ਆ ਇਹ, ਜੋ ਕਿ ਪਹਿਲਾਂ ਦਿੱਲੀ ਮੋਰਚੇ ਤੇ ਵੀ ਸਾਲ ਭਰ ਪੂਰਾ ਉੱਥੇ ਰਹੇ ਹਾਂ ਅਸੀਂ, ਉੱਥੋਂ ਸਮਾਪਤੀ ਕਰਕੇ ਨਾਲ ਹੀ ਆਏ ਸੀਗੇ ਜੀ।
ਹੂੰ ਠੀਕ ਹੈ ਜੀ, ਠੀਕ ਹੈ ਜੀ, ਹੂੰ ਹੂੰ
ਹੁਣ ਥੋੜ੍ਹੇ ਜਿਹੇ ਲੰਗਰ ਹੋਰ ਵੀ ਅਸੀਂ ਲਾਉਂਦੇ ਰਹੇ, ਉਹਦੇ ਕਰਕੇ ਲੇਟ ਹੋ ਗਏ।
ਅੱਛਾ ਜੀ,
ਸੋ ਅੱਜ ਤੋਂ ਅਸੀਂ ਇੱਥੇ ਸ਼ੰਭੂ ਬਾਰਡਰ ਤੇ ਇਹ ਸਟਾਰਟ ਕੀਤਾ ਜੀ ਲੰਗਰ।
ਠੀਕ ਹੈ। ਇਹ ਜਿਹੜੀ ਸਪੈਸ਼ਲ ਆਪ ਜੀ ਨੇ ਤਿਆਰੀ ਕੀਤੀ ਹੈ, ਪੂਰੀ ਇੱਕ ਟਰਾਲੀ ਵੀ ਹੈ, ਸਾਰੀ ਮਸ਼ੀਨ ਹੈ, ਇਹ ਕਿਵੇਂ ਤਿਆਰੀ ਹੋਈ, ਕਿਵੇਂ ਆਈਡੀਆ, ਇਹ ਥੋੜ੍ਹਾ ਦੱਸੋ ਜੀ।
ਇਹ ਤਾਂ ਜੀ ਸਾਡੇ ਕੋਲ ਤਕਰੀਬਨ ਅਠਾਰਾਂ ਵੀਹ ਸਾਲ ਤੋਂ ਆ ਜੀ ਇਹ ਮਸ਼ੀਨਰੀ ਇਹ।
ਅੱਛਾ ਜੀ,
ਹਾਂਜੀ ਹਾਂਜੀ, ਇਹ ਕ੍ਰੈਸ਼ਰ ਆ, ਇਹ ਵੱਡਾ ਕ੍ਰੈਸ਼ਰ ਕਹਿੰਦੇ ਆ ਇਹਨੂੰ।
ਹਾਂਜੀ, ਹੂੰ ਹੂੰ
ਇਹ ਲੰਗਰ ਲਾਉਣ ਲਈ ਹੋਇਆ ਸਾਡਾ ਸਪੈਸ਼ਲੀ, ਲੰਗਰ ਹੀ ਆ, ਹੋਰ ਕੋਈ ਕੰਮ ਨਹੀਂ ਅਸੀਂ ਕਰਦੇ।
ਅੱਛਾ, ਮੇਨ ਲੰਗਰ ਵਾਸਤੇ ਤਿਆਰੀ ਕੀਤਾ ਹੈ। ਨਹੀਂ, ਅਠਾਰਾਂ, ਜਿਵੇਂ ਤੁਸੀਂ ਦੱਸਿਆ ਕਿ ਅਠਾਰਾਂ ਸਾਲ ਪਹਿਲੇ ਤਿਆਰ ਹੋਇਆ, ਕਿ ਕੋਈ ਮਤਲਬ ਕੋਈ ਫੁਰਨਾ ਆਇਆ, ਕੀ ਦਿਮਾਗ 'ਚ ਆਈਡੀਆ ਕਿ ਆਪਾਂ ਇਹ ਚੀਜ਼ ਤਿਆਰ ਕਰਨੀ ਹੈ?
ਹਾਂਜੀ, ਫੁਰਨਾ ਜੀ ਪਹਿਲਾਂ ਸਾਡੇ ਕੋਲ ਛੋਟਾ ਸੀਗਾ, ਸੰਗਤ ਜੁੜਦੀ ਗਈ ਤੇ ਗਾਹਾਂ ਡਿਮਾਂਡ ਵੱਧਦੀ ਗਈ, ਛੋਟੇ ਪੂਰਾ ਨਹੀਂ ਕਰਦੇ ਹੁੰਦਾ ਜਿੰਨਾ ਰਸ ਚਾਹੀਦਾ ਹੁੰਦਾ।
ਅੱਛਾ ਜੀ, ਹੂੰ ਹੂੰ ਠੀਕ ਹੈ ਜੀ, ਓਕੇ,
ਫਿਰ ਇਹ ਵੱਡਾ ਕ੍ਰੈਸ਼ਰ ਲਿਆਂਦਾ ਜੀ, ਉਹ ਰਿਪੇਅਰ ਕੱਢਦੀ, ਰਿਪੇਅਰ ਕੋਈ ਨਹੀਂ ਕੱਢਦਾ ਇਹ।
ਠੀਕ ਹੈ। ਤੇ ਕਿੰਨਾ ਗੰਨਾ ਜਿਹੜਾ ਹੁਣ ਤੁਸੀਂ ਇੱਥੇ ਲੈ ਕੇ ਆਏ ਹੋ ਜੀ?
ਇਸ ਟਾਈਮ ਸਾਡੇ ਕੋਲ ਡੇਢ ਸੌ ਕੁਆਂਟਲ ਆ ਜੀ ਇਹ।
ਡੇਢ ਸੌ ਕੁਇੰਟਲ ਹੈ ਜੀ।
ਹਾਂਜੀ,
ਕਿੰਨਾ ਕੁ ਗੰਨਾ ਰੋਜ਼ਾਨਾ ਲੱਗ ਜਾਂਦਾ ਜੀ?
ਗੰਨਾ ਤਾਂ ਜੀ ਇੱਥੇ ਤਕਰੀਬਨ ਸੱਠ ਤੋਂ ਪੈਂਹਠ ਕੁਆਂਟਲ ਰੋਜ਼ਾਨਾ ਲੱਗੂਗਾ।
ਠੀਕ ਹੈ ਜੀ।
ਹਾਂਜੀ,
ਤੇ ਜਿਹੜਾ ਇਹ ਗੰਨਾ ਆ ਰਿਹਾ, ਇਹ ਕਿਸ ਤਰੀਕੇ ਨਾਲ ਆ ਰਿਹਾ, ਕਿੱਥੋਂ ਕਿੱਥੋਂ ਆ ਰਿਹਾ ਜੀ?
ਇਹ ਤਾਂ ਜੀ ਸੇਵਾ 'ਚ ਆ ਰਿਹਾ ਬਸ, ਸਾਡੀ ਸੰਸਥਾ ਬ- ਆਪਣੀ ਬਣੀ ਆ, ਪਿੰਡ ਦੀ ਕਮੇਟੀ ਬਣੀ ਹੋਈ ਆ, ਉਹਦੇ 'ਚੋਂ ਆ ਰਿਹਾ ਵਾ, ਕੁਛ ਸੇਵਾ ਲਈ ਵੀ ਆ ਜਾਂਦਾ ਬਥੇਰਾ ਗੰਨਾ।
ਹੂੰ ਚਲੋ, ਇਹ ਤਾਂ ਹੋ ਗਈ ਸੇਵਾ ਦੀ ਗੱਲ। ਹੁਣ ਥੋੜ੍ਹਾ ਸਾਨੂੰ ਦੱਸੋ ਜੀ ਅੰਦੋਲਨ ਦੇ ਬਾਰੇ ਕਿ ਕਿੱਦਾਂ ਦਾ ਮਾਹੌਲ ਆਪ ਜੀ ਦੇਖ ਰਹੇ ਇਸ ਸਮੇਂ ਜੀ?
ਮਾਹੌਲ ਬਹੁਤ ਵਧੀਆ ਜੀ, ਚੜ੍ਹਦੀ ਕਲਾ ਵਾ ਪੂਰੀ, ਸਾਰੇ ਬਹੁਤ ਵਧੀਆ ਵਾ।
ਹੂੰ ਅੱਗੇ ਦਾ ਆਪਣੀ ਕੀ ਰਣਨੀਤੀ ਹੋਏਗੀ? ਫਿਲਹਾਲ ਤਾਂ ਆਪਾਂ ਸਾਰੇ ਬੈਠੇ ਹਾਂ, ਅੱਗੇ ਦੀ ਆਪਣੀ ਕੀ ਰਣਨੀਤੀ ਹੋਏਗੀ ਜੀ?
ਰਣਨੀਤੀ ਤੇ ਜੋ ਸਾਨੂੰ ਲੀਡਰ ਹੁਕਮ ਕਰਨਗੇ ਉਹੀ ਹੋਣੀ ਆ ਜੀ।
ਜੀ ਜੀ ਠੀਕ ਹੈ ਜੀ। ਇੱਕ ਕੱਲ੍ਹ ਅਸੀਂ ਜਦ ਵਿਚਰੇ ਬੜੇ ਬੜੇ ਸਾਰੇ ਵੀਰਾਂ ਭੈਣਾਂ ਨਾਲ ਗੱਲਬਾਤ ਕੀਤੀ, ਉਹਨਾਂ ਨੇ ਕਿਹਾ ਜੀ ਜਿਹੜੇ ਪੰਜਾਬ ਦੇ ਸਿੰਗਰ ਨੇ ਉਹ ਨਹੀਂ ਆ ਰਹੇ। ਪਿਛਲੀ ਵਾਰ ਸਾਰੇ ਸਿੰਗਰ ਆਪਣੇ ਨਾਲ ਸੀ, ਹੁਣ ਵੀ ਨੇ, ਪਰ ਹੁਣ ਆ ਨਹੀਂ ਰਹੇ। ਇਹਦਾ ਕੀ ਕਾਰਨ ਆਪ ਜੀ ਨੂੰ ਲੱਗਦਾ ਜੀ?
ਕਾਰਨ ਜੀ ਇਹਦਾ ਤਾਂ ਹੁਣ ਸਿੰਗਰਾਂ ਨੂੰ ਪਤਾ ਹੋ ਸਕਦਾ ਜਾਂ ਬੱਗਾ ਜੀ ਦੱਸ ਸਕਦੇ ਨੇ।
ਹੂੰ ਜੀ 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 ਵੀਰ ਜੀ ਜੀ ਜੀ
ਸਿੰਗਰਾਂ ਦਾ ਹੋ ਸਕਦਾ ਕੋਈ ਸਰਕਾਰੀ ਪੋਲੀਟੀਕਲ ਦਬਾਅ ਹੋਵੇ, ਅਤੇ ਅਸਲ ਵਿੱਚ ਤਾਂ ਇਹ ਜਨ ਅੰਦੋਲਨ ਬਣ ਚੁੱਕਿਆ, ਆਪਾਂ ਇਹ ਨਹੀਂ ਕਹਿ ਸਕਦੇ, ਕਿਉਂਕਿ ਜਿਹਦੇ ਵਿੱਚ ਸ਼ੰਭੂ ਸਿੰਘੂ ਮੋਰਚੇ ਦੇ ਵਿੱਚ ਇਹਨਾਂ ਦਾ ਰਸਤਾ ਲੰਗਰ ਚੱਲਦਾ ਸੀ ਪਹਿਲੇ ਦਿਨ ਤੋਂ, ਤਾਂ ਹੁਣ ਵੀ ਮਤਲਬ ਇੱਥੇ ਲੈ ਕੇ ਪਹੁੰਚੇ ਨੇ ਇਹ।
ਜੀ ਹੂੰ ਹੂੰ ਹਾਂਜੀ, ਹੂੰ
ਸਾਡੀ ਇਕਾਈ ਮਾਂਗਟ ਬਲਾਕ ਤੋਂ ਭੂਖੜੀ ਅਤੇ ਧਨਾਂਸੂ ਵੱਲੋਂ ਆਇਆ।
ਅੱਛਾ, ਤਿੰਨ ਪਿੰਡਾਂ ਦਾ ਸਾਂਝਾ ਲੰਗਰ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ।
ਅਤੇ ਗੁਰੂ ਨਾਨਕ ਜੀ ਦਾ ਜਿਹੜਾ ਵੀਹ ਰੁਪਈਏ ਦਾ ਲੰਗਰ ਚਲਾਇਆ ਸੀ ਉਹ ਬਰਕਰਾਰ ਉਵੇਂ ਜਿਵੇਂ ਚੱਲ ਰਿਹਾ ਲੰਗਰਾਂ ਦਾ, ਚਾਹੇ ਮੋਰਚੇ ਹੋਵੇ, ਪੂਰੀ ਚੜ੍ਹਦੀ ਕਲਾ 'ਚ ਆ।
ਹੂੰ ਹੂੰ
ਕੁਛ ਹੋ ਸਕਦਾ ਕਿਸੇ ਵੱਲੋਂ ਇਹ ਨੈਗੇਟਿਵਿਟੀਆਂ ਫੈਲਾਈਆਂ ਜਾਂਦੀਆਂ ਹੋਣ, ਪਰ ਮੋਰਚੇ 'ਚ ਆ ਕੇ ਪਤਾ ਲੱਗਦਾ ਵੀ ਜਿਹੜਾ ਮੋਰਚਾ ਅਤੇ ਲੰਗਰਾਂ ਦੀ ਗੁਰੂ ਨਾਨਕ ਦੇਵ ਜੀ ਦੀ ਜਿਹੜੇ ਵੀਹ ਰੁਪਏ ਦਾ ਲੰਗਰ ਸੀ, ਉਹਨਾਂ ਦੇ ਸਾਰੇ ਚੜ੍ਹਦੀ ਕਲਾ ਵਾ, ਜਿੱਤ ਕੇ ਵਾਪਸ ਜਾਵਾਂਗੇ, ਹੌਸਲੇ ਬੁਲੰਦ ਨੇ।
ਹੂੰ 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 ਆਹ ਲੰਗਰ ਚੱਲਦੇ ਦੇਖ ਕੇ ਨਾ ਵਿਰੋਧੀਆਂ ਨੂੰ ਬੜੀ ਤਕਲੀਫ ਹੁੰਦੀ ਹੈ, ਕਹਿੰਦੇ ਇਹ ਤਾਂ ਗੰਨੇ ਦਾ ਜੂਸ ਪੀਤੇ ਪੀਂਦੇ ਨੇ, ਇਹ ਤਾਂ ਪੀਜੇ ਬਰਗਰ ਖਾਂਦੇ ਨੇ। ਉਹਨਾਂ ਨੂੰ ਕੀ ਕਹਿਣਾ ਚਾਹੋਗੇ ਆਪ ਜੀ?
ਦੇਖੋ, ਜਿਹੜਾ ਤਾਂ ਸਾਡਾ ਪਰੰਪਰਾ ਲੰਗਰ ਦੀ ਗੁਰੂ ਨਾਨਕ ਦੀ ਇਹ ਮੁੱਢ ਤੋਂ ਹੀ ਚੱਲਦੀ ਆ ਰਹੀ ਆ, ਉਹਨਾਂ ਨੂੰ ਤਕਲੀਫ ਹੋ ਸਕਦੀ ਆ, ਪਰ ਅਸੀਂ ਇਹ ਤਾਂ ਸਪੈਸ਼ਲ ਮੋਰਚੇ ਵਾਸਤੇ ਲੰਗਰ ਨਹੀਂ ਚੱਲਦੇ। ਸਾਡੇ ਤਾਂ ਵੈਸੇ ਵੀ ਜੇ ਕਿਤੇ ਹੜ੍ਹ ਮਾਰੀ ਆ ਜਾਵੇ ਜਾਂ ਕੋਈ ਕਿਸੇ ਦੀ ਵੀ ਪ੍ਰੋਬਲਮ ਹੈ ਕਿਸੇ, ਅਸੀਂ ਤਾਂ ਆਪਣੇ ਭਾਰਤ ਨੂੰ ਛੱਡ ਕੇ ਹੋਰ ਦੇਸ਼ਾਂ 'ਚ ਵੀ ਲੰਗਰ ਲਾਉਂਦੇ ਆ।
ਹੂੰ
ਪਤਾ ਹੀ ਆਪਾਂ ਨੂੰ ਸਾਰਾ, ਜਿੱਥੇ ਕਿਤੇ ਭੀੜ ਪੈਂਦੀ ਆ ਦੇਸ਼ ਦੇ ਉੱਤੇ, ਚਾਹੇ ਜਾਰਜੀਆ ਹੋਵੇ ਜਾਂ ਮਤਲਬ ਕੋਈ ਹੋਰ ਦੇਸ਼ ਵੀ ਹੁਣ, ਉੱਥੇ ਵੀ ਸਾਡੇ ਖਾਲਸਾ ਏਡ ਵਾਲੇ ਪਹੁੰਚਦੇ ਨੇ ਜੀ।
ਬਿਲਕੁਲ। ਇੱਕ ਮੈਂ ਕਿਰਦਾਰ ਦੀ ਗੱਲ ਜ਼ਰੂਰ ਕਰਨਾ ਚਾਹਾਂ। ਕੱਲ ਮੈਂ ਕੁਝ ਬੀਬੀਆਂ ਨੂੰ ਮਿਲਿਆ ਇੱਥੇ, ਉਹ ਕਹਿੰਦੀ ਕਿ ਜਿੰਨਾ ਸੇਫ, ਜਿੰਨਾ ਸੁਰੱਖਿਅਤ ਆਪਾਂ ਇਸ ਜਗ੍ਹਾ ਤੇ ਆ ਕੇ ਮਹਿਸੂਸ ਕਰਦੇ ਹਾਂ, ਜੇ ਅਸੀਂ ਕਿਤੇ ਹੋਰ ਚਲੀ ਜਾਈਏ, ਕਿਸੇ ਹੋਰ ਸਟੇਟ ਦੇ ਵਿੱਚ, ਉੱਥੇ ਅਸੀਂ ਆਪਣੇ ਆਪ ਨੂੰ ਇੰਨਾ ਸੁਰੱਖਿਅਤ ਮਹਿਸੂਸ ਨਹੀਂ ਕਰਦੇ। ਇਹਦੇ ਬਾਰੇ ਆਪ ਜੀ ਕੀ ਕਹਿਣਾ ਚਾਹੋਗੇ, ਕਿਰਦਾਰ ਦੇ ਬਾਰੇ?
ਦੇਖੋ ਜੀ, ਕਿਰਦਾਰ ਤਾਂ ਸਾਡਾ ਮੁੱਢ ਤੋਂ ਹੀ ਸਾਡਾ ਇਤਿਹਾਸ ਦੱਸਦਾ ਨਾ।
ਹੂੰ
ਇਹ ਤਾਂ ਸਾਨੂੰ ਗੁਰੂਆਂ ਨੇ ਸਿੱਖਿਆ ਹੀ ਇਹੀ ਦਿੱਤੀ ਜਾਂਦੀ ਆ, ਸਾਨੂੰ ਪਹਿਲ ਖੰਡੇ ਦੀ ਬਾਟੇ ਦਿੱਤੀ ਜਾਂਦੀ ਆ, ਉਹਦੇ ਵਿੱਚ ਸਾਰਾ ਕੁਝ ਦੱਸਿਆ ਜਾਂਦਾ ਵੀ ਹਾਂ ਕਿਸੇ ਦੀ ਧੀ ਭੈਣ ਦੀ ਇੱਜ਼ਤ ਕਰਨੀ। ਅਸੀਂ ਤਾਂ ਮਤਲਬ ਆਪਣੇ ਧਰਮ ਨੂੰ ਛੱਡ ਕੇ ਅਸੀਂ ਹੋਰ ਧਰਮਾਂ ਦੀਆਂ ਵੀ ਧੀਆਂ ਭੈਣਾਂ ਛਡਾਉਂਦੇ ਰਹੇ ਹਾਂ, ਆਪਾਂ ਨੂੰ ਪਤਾ ਸਾਰਾ ਨਾ, ਇਤਿਹਾਸ ਦੱਸ ਰਿਹਾ ਆਪਣਾ।
ਹੂੰ ਹੂੰ ਤੇ ਅਖੀਰ ਦੇ ਵਿੱਚ ਜਿਹੜੇ ਵੀਰ ਭੈਣ ਵੀਡੀਓ ਦੇਖ ਰਹੇ ਨੇ ਔਰ ਜਿਹੜਾ ਇਹ ਤਾਂ ਘਰਾਂ ਦੇ ਵਿੱਚ ਹੀ ਬੈਠੇ ਨੇ, ਆ ਨਹੀਂ ਰਹੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਹਾਂਜੀ। ਦੇਖੋ ਜੀ, ਤਕਰੀਬਨ ਤਾਂ ਸਾਰੇ ਹੀ ਆ ਰਹੇ ਨੇ।
ਜੀ।
ਹਾਂ, ਕੁਛ ਜਿਵੇਂ ਆਪਾਂ ਕਹਿ ਸਕਦੇ ਹਾਂ ਵੀ ਸਰਕਾਰ ਪੱਖੀ ਰੋਲ ਅਦਾ ਕਰ ਰਹੇ ਨੇ, ਉਹ ਕੋਈ ਨੈਗੇਟਿਵਿਟੀ ਫੈਲਾ ਰਹੇ ਨੇ, ਉਹਨਾਂ ਦੀਆਂ ਆਪਦੀ ਸੋਚ ਆ ਜੀ ਮੋਰਚੇ ਦੇ ਖਿਲਾਫ ਕੋਈ ਗੱਲ ਕਰਨੀ, ਤੇ ਉਹ ਆਪਣੀ ਸੋਚ ਮੁਤਾਬਕ ਚੱਲ ਰਹੇ ਨੇ।
ਹੂੰ
ਪਰ ਇਹ ਜੇ ਤੁਸੀਂ ਆਪਾਂ ਇਹਨੂੰ ਐਂ ਕਹਿ ਲਈਏ ਵੀ ਇਹ ਕਿਤੇ ਜਿਹੜੀ ਐਮ ਐਸ ਪੀ ਗਰੰਟੀ ਕਾਨੂੰਨ ਜਾਂ ਰਹਿੰਦੀਆਂ ਮੰਗਾਂ ਨੂੰ ਲੈ ਕੇ ਗੱਲ ਕਰੀਏ ਵੀ ਇੱਕ ਤੇ ਜਿਹੜੀਆਂ ਇੱਥੇ ਜਥੇਬੰਦੀਆਂ ਬੈਠੀਆਂ ਨੇ, ਜਿਨ੍ਹਾਂ ਨੂੰ ਪੰਜ ਚਾਰ ਦੱਸਿਆ ਜਾਂਦਾ, ਅਸਲ ਵਿੱਚ ਹੈ ਨਹੀਂ, ਵੱਧ ਨੇ, ਤੇ ਉਹ ਉਹ ਜਥੇਬੰਦੀਆਂ ਇਹ ਲੜਾਈ ਲੜ ਰਹੀਆਂ ਨੇ ਯਾਰ, ਲੋਕਾਂ ਦੀ ਲੜਾਈ ਆ, ਇਹ ਕਿਸੇ ਇੱਕ ਜਥੇਬੰਦੀ ਤੇ ਤਾਂ ਹੈ ਨਹੀਂ।
ਹੂੰ ਹੂੰ ਹੂੰ
ਤਾਂ ਜਦੋਂ ਮੋਰਚਾ ਛੱਡ ਕੇ ਆਏ ਸੀ, ਜਦੋਂ ਉੱਥੋਂ ਪੋਸਟਪੋਨ ਕੀਤਾ ਸੀ, ਤਾਂ ਉਹ ਵੀ ਜਥੇਬੰਦੀਆਂ ਨਾਲ ਸੀ, ਤੇ ਲੜਾਈ ਤਾਂ ਉਹਨਾਂ ਦੀ ਵੀ ਬਣਦੀ ਆ।
ਹੂੰ ਬਿਲਕੁਲ।
ਤੇ ਜੋ ਆਪਣੇ ਆਪ ਨੂੰ ਵੱਡੇ ਕਹਾਉਂਦੇ ਨੇ ਤਾਂ ਉਹਨਾਂ ਦਾ ਪਹਿਲ ਕਰਨ ਦਾ ਫਰਜ਼ ਬਣਦਾ ਸੀ, ਤੇ ਪਹਿਲ ਕਦੋਂ ਨਹੀਂ ਕੀਤੀ? ਤਾਂ ਜਲਦਬਾਜ਼ੀ ਵਾਲੀ ਗੱਲ ਕਿੱਥੋਂ ਆ ਗਈ ਵੀ ਤੁਸੀਂ ਜਲਦਬਾਜ਼ੀ ਕਰ ਲਈ? ਜਲਦਬਾਜ਼ੀ ਮੈਂ ਅਸੀਂ ਤਾਂ ਇਹ ਸੋਚਦੇ ਹਾਂ ਵੀ ਇਹ ਬਹੁਤ ਲੇਟ ਹੋ ਚੁੱਕੇ ਹਾਂ ਅਸੀਂ, ਇਹਦੇ ਵਿੱਚ ਨਵੰਬਰ ਦੇ ਵਿੱਚ ਇਹ ਧਰਨਾ ਲੱਗਣਾ ਚਾਹੀਦਾ ਸੀ, ਠੀਕ ਹੈ ਕਿ ਨਹੀਂ?
ਹੂੰ ਬਿਲਕੁਲ ਜੀ।
ਜੇ ਉਹ ਆਗੂ ਕਹਾਉਂਦੇ ਸੀ ਵੱਡੇ ਮੋਰਚੇ ਨੂੰ, ਕਹਿੰਦੇ ਸੀ ਵੱਡਾ ਮੋਰਚਾ ਸਾਡਾ, ਸਾਨੂੰ ਪੁੱਛ ਲੈਣਾ ਚਾਹੀਦਾ, ਸਾਡੀਆਂ ਸਲਾਹ ਕਰ ਲੈਣੀ, ਤਾਂ ਉਹ ਹੁਕਮ ਤਾਂ ਪ੍ਰੋਗਰਾਮ ਤਾਂ ਉਹਨਾਂ ਦਾ ਦੇਣ ਦਾ ਬਣਦਾ ਸੀ।
ਜੀ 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 ਮੈਂ ਮਾਫੀ ਚਾਹਾਂਗਾ ਆਪ ਜੀ ਨੂੰ ਰੋਕ ਰਿਹਾ। ਇਹ ਸਵਾਲ ਲੋਕੀ ਸਾਨੂੰ ਪੁੱਛਦੇ ਨੇ ਕਮੈਂਟਾਂ ਦੇ ਵਿੱਚ ਕਿ ਬਈ ਉੱਠ ਕੇ ਆਏ ਕਿਉਂ ਸੀ?
ਦੇਖੋ ਜੀ, ਉੱਠ ਕੇ ਆਏ ਦਾ ਰਿਜ਼ਲਟ ਆ ਜਿਹੜਾ ਵੀ ਇੱਕ ਐਲੀਗੇਸ਼ਨ ਲੱਗ ਗਿਆ ਵੀ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਕਾਹਤੇ ਬਣਿਆ, ਇਹ ਸਵਾਲ ਕਿਸੇ ਕਿਸਾਨ ਲੀਡਰ ਵੱਲੋਂ ਕੀਤਾ ਗਿਆ।
ਜੀ ਜੀ ਜੀ।
ਤਾਂ ਪਹਿਲਾਂ ਵੀ ਇਹ ਤੋੜ ਫਾੜ ਹੋ ਗਿਆ ਜੀ, ਐ ਹੋ ਗਿਆ, ਜੇ ਹੋ ਗਿਆ, ਇਹਨਾਂ ਨੇ ਦੋਖ ਫੜ ਕੀਤਾ।
ਹੂੰ
ਅਸਲ ਵਿੱਚ ਸੱਚਾਈ ਇਹ ਆ ਵੀ ਸੰਯੁਕਤ ਸਮਾਜ ਮੋਰਚੇ ਨੇ ਇਹਨੂੰ ਤੋੜ ਫਾੜ ਕਰਿਆ ਸੀ।
ਜੀ ਜੀ ਜੀ।
ਪਹਿਲਾਂ ਇਹਦੇ ਵਿੱਚ ਸੰਯੁਕਤ ਸਮਾਜ ਮੋਰਚਾ ਬਣਦਾ, ਤੇ ਆਪਾਂ ਫਰਜ਼ ਕਰ ਲਈਏ ਜਿਹੜੇ ਸੰਯੁਕਤ ਸਮਾਜ ਮੋਰਚਾ ਬਣਾਇਆ ਸੀ ਉਹ ਇਲੈਕਸ਼ਨ ਜਿੱਤ ਜਾਂਦੇ ਜੀ, ਤੇ ਕੀ ਉਹ ਅੰਦੋਲਨ ਨੂੰ ਇਹੋ ਜਿਹੀਆਂ ਗੱਲਾਂ ਕਰਦੇ, ਜਾਂ ਉਹ ਅੰਦੋਲਨ ਲੜਦੇ, ਜਾਂ ਆਪਣੀ ਉਹ ਮਤਲਬ ਵਿਧਾਨ ਸਭਾ ਜਾਂਦੇ, ਹਨਾ?
ਹੂੰ ਹਾਂਜੀ, ਬਿਲਕੁਲ।
ਪਹਿਲਾਂ ਸੋਚਣ ਦੀ ਗੱਲ ਆ, ਉਹਨਾਂ ਨੇ ਜਿੱਤਣ ਵਾਸਤੇ ਖੜੇ ਸੀ ਨਾ, ਹਾਰਨ ਵਾਸਤੇ ਨਹੀਂ ਕੋਈ ਖੜਦਾ। ਤੇ ਇਹ ਪਾੜ ਉਹਨਾਂ ਦਾ ਪਾਇਆ ਇਲੈਕਸ਼ਨ ਵਾਲਿਆਂ ਦਾ, ਜਿਨ੍ਹਾਂ ਨੇ ਮਤਲਬ ਇਲੈਕਸ਼ਨ ਲੜੀ ਆ, ਜਿਨ੍ਹਾਂ ਦੇ ਦਿਮਾਗ ਦੇ ਵਿੱਚ ਰਾਜਨੀਤੀ ਦਾ ਕੀੜਾ ਸੀਗਾ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ।